ਦੇਖੋ, ਸਰਦੀ ਦਾ ਮੌਸਮ ਸ਼ੁਰੂ ਹੋਣ ਜਾ ਰਿਹਾ ਹੈ ਤਾਂ ਹੋ ਗਿਆ ਕਹਿ ਲਓ ਇੱਕ ਤਰ੍ਹਾਂ ਦਾ। ਇਸ ਮੌਸਮ ਦੇ ਵਿੱਚ ਜਿਹੜੀ ਜਠਰ ਅਗਨੀ ਹੈ, ਪੇਟ ਦੀ ਅਗਨ ਹੈ, ਪੇਟ ਦੀ ਡਾਈਜੈਸ਼ਨ ਹੈ, ਬਹੁਤ ਸਿਖਰਾਂ ਤੇ ਪਹੁੰਚਣ ਲੱਗ ਜਾਂਦੀ ਹੈ। ਤਾਂ ਸਿਆਣੇ ਸਾਡੇ ਬਜ਼ੁਰਗ ਜਿਹੜੇ ਆਮ ਤੁਸੀਂ ਦੇਖਿਆ ਕਹਿੰਦੇ ਹੋਣੇ ਆ ਵੀ ਸਰਦੀ ਦੇ ਵਿੱਚ ਖਾਣਾ ਉਹ ਬਹੁਤ ਬੰਦੇ ਨੂੰ ਫੁਲਾ ਦਿੰਦਾ ਤੇ ਬੰਦੇ ਨੂੰ ਲੱਗਦਾ ਵੀ ਬਹੁਤ ਜ਼ਿਆਦਾ। ਜਿਹੜੀ ਪੇਟ ਦੀ ਅਗਨ ਹੈ, ਜਠਰ ਅਗਨੀ ਕਹਿ ਦਿੰਦੇ ਜਿਹਨੂੰ ਆਯੁਰਵੇਦਾ ਦੇ ਵਿੱਚ, ਉਹ ਬਹੁਤ ਪ੍ਰਦੀਪਤ ਹੋ ਜਾਂਦੀ ਹੈ, ਮਤਲਬ ਬਹੁਤ ਵੱਧ ਜਾਂਦੀ ਹੈ। ਦੋਸਤ ਮਿੱਤਰ ਲੋਕ ਹੈਗੇ ਨੇ, ਉਹ ਜ਼ਿਆਦਾ ਖਾਣਾ ਖਾਣ ਲੱਗ ਜਾਂਦੇ ਆ ਕਿਉਂਕਿ ਭੁੱਖ ਵੀ ਜ਼ਿਆਦਾ ਲੱਗੂਗੀ ਤੇ ਖਾਣਗੇ ਵੀ ਰੱਜ ਕੇ। ਪਰ ਉਹਨੂੰ ਪਚਾਉਣਾ ਅੱਜ ਕੱਲ੍ਹ ਹਰ ਇੱਕ ਦੇ ਮਤਲਬ ਕਹਿ ਲਓ ਵੱਸ 'ਚ ਨਹੀਂ, ਕਿਉਂਕਿ ਹਰ ਇੱਕ ਦਾ ਕੰਮ, ਜ਼ਿਆਦਾਤਰ ਲੋਕਾਂ ਦਾ ਬੈਠਣ ਦਾ ਕੰਮ ਜ਼ਿਆਦਾ, ਦਫ਼ਤਰੀ ਕੰਮ ਜ਼ਿਆਦਾ ਹੋ ਗਿਆ। ਉਸ ਕਰਕੇ ਫਿਰ ਜਿਹੜਾ ਸਾਨੂੰ ਉਹ ਖਾਧਾ ਖਾਣਾ, ਚਾਹੇ ਅਸੀਂ ਘਰ ਦਾ ਵੀ ਖਰਾ ਖਾ ਲੈਂਦੇ ਹਾਂ, ਤੇ ਉਹ ਜ਼ਿਆਦਾ ਖਾਧਾ ਰੱਜ ਕੇ ਫਿਰ ਉਹ ਸਾਨੂੰ ਖਰਾਬ ਕਰਦਾ, ਕਿਤੇ ਨਾ ਕਿਤੇ ਪੇਟ 'ਚ ਗਰਮੀ ਕਰਦਾ ਜਾ ਕੇ। ਗਰਮੀ ਦੇ ਨਾਲ ਸਾਡੇ ਜਿਹੜੇ ਫੂਡ ਪਾਈਪ ਦੇ ਵਿੱਚ ਅਲਸਰ ਹੋ ਜਾਂਦੇ ਆ, ਕਈਆਂ ਦੇ ਮੂੰਹ ਦੇ ਵਿੱਚ ਛਾਲੇ ਵੀ ਹੁੰਦੇ ਆ ਜਾਂ ਮੂੰਹ 'ਚੋਂ ਬਲੱਡ ਆਉਣ ਲੱਗ ਜਾਂਦਾ, ਜਾਂ ਗੈਸ ਤੇਜ਼ਾਬ ਜਿਹੜਾ ਬਹੁਤ ਜ਼ਿਆਦਾ ਉੱਠਦਾ, ਲੈਟਰਨ ਨਹੀਂ ਉਹਨਾਂ ਨੂੰ ਸਵੇਰੇ ਆਉਂਦੀ, ਪੇਟ ਬਹੁਤ ਬਹੁਤ ਆਕੜਿਆ ਭਰਿਆ ਭਰਿਆ ਰਹਿੰਦਾ ਉਹਨਾਂ ਦਾ, ਜਾਂ ਗਲੇ ਦੇ ਵਿੱਚ ਖੱਟਾ ਪਾਣੀ ਆਈ ਜਾਂਦਾ। ਇਹ ਜਿਹੜੇ ਕਾਰਨ ਬਹੁਤ ਉੱਠਦੇ ਆ। ਜਾਂ ਕਈਆਂ ਨੂੰ ਸੰਗਰਹਿਣੀ ਵਰਗਾ ਰੋਗ ਹੋ ਜਾਂਦਾ, ਜਿਹਨੂੰ ਆਈ ਬੀ ਐਸ ਵਗੈਰਾ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਉਹਨਾਂ ਨੂੰ। ਅੱਗੇ ਜਾ ਕੇ ਵਾਰ-ਵਾਰ ਜਿਹੜਾ ਖਾਣੇ ਤੋਂ ਬਾਅਦ ਲੈਟਰਿਨ ਵਾਰ-ਵਾਰ ਜਾਈ ਜਾਂਦੇ ਨੇ, ਜਦੋਂ ਵੀ ਖਾਧਾ ਉਦੋਂ ਲੈਟਰਿਨ, ਜਦੋਂ ਵੀ ਖਾਧਾ ਉਦੋਂ ਲੈਟਰਿਨ। ਇੱਦਾਂ ਦੀਆਂ ਸਮੱਸਿਆਵਾਂ ਦਾ ਜਿਹੜਾ ਇਸ ਮੌਸਮ 'ਚ ਸਾਹਮਣਾ ਕਰਨਾ ਪੈ ਜਾਂਦਾ। ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਤੁਹਾਡਾ ਜੀ। ਦੇਖੋ, ਸਰਦੀ ਦਾ ਮੌਸਮ ਸ਼ੁਰੂ ਹੋਣ ਜਾ ਰਿਹਾ ਹੈ ਤਾਂ ਹੋ ਗਿਆ ਕਹਿ ਲਓ ਇੱਕ ਤਰ੍ਹਾਂ ਦਾ। ਇਸ ਮੌਸਮ ਦੇ ਵਿੱਚ ਜਿਹੜੀ ਜਠਰ ਅਗਨੀ ਹੈ, ਪੇਟ ਦੀ ਅਗਨ ਹੈ, ਪੇਟ ਦੀ ਡਾਈਜੈਸ਼ਨ ਹੈ, ਉਹ ਬਹੁਤ ਸਿਖਰਾਂ ਤੇ ਪਹੁੰਚਣ ਲੱਗ ਜਾਂਦੀ ਹੈ। ਤਾਂ ਸਿਆਣੇ ਸਾਡੇ ਬਜ਼ੁਰਗ ਜਿਹੜੇ ਆਮ ਤੁਸੀਂ ਦੇਖਿਆ ਕਹਿੰਦੇ ਹੋਣੇ ਆ ਵੀ ਸਰਦੀ ਦੇ ਵਿੱਚ ਖਾਧਾ ਹੋਇਆ ਜਿਹੜਾ ਖਾਣਾ ਉਹ ਬਹੁਤ ਬੰਦੇ ਨੂੰ ਫੁਲਾ ਦਿੰਦਾ ਤੇ ਬੰਦੇ ਨੂੰ ਲੱਗਦਾ ਵੀ ਬਹੁਤ ਜ਼ਿਆਦਾ। ਉਹਦਾ ਕਾਰਨ ਕੀ ਹੁੰਦਾ? ਜਿਹੜੀ ਪੇਟ ਦੀ ਅਗਨ ਹੈ, ਜਠਰ ਅਗਨੀ ਕਹਿ ਦਿੰਦੇ ਜਿਹਨੂੰ ਆਯੁਰਵੇਦਾ ਦੇ ਵਿੱਚ, ਉਹ ਬਹੁਤ ਪ੍ਰਦੀਪਤ ਹੋ ਜਾਂਦੀ ਹੈ, ਮਤਲਬ ਬਹੁਤ ਵੱਧ ਜਾਂਦੀ ਹੈ। ਇਸੇ ਕਰਕੇ ਜਿਹੜੇ ਸਾਡੇ ਦੋਸਤ ਮਿੱਤਰ ਲੋਕ ਹੈਗੇ ਨੇ, ਉਹ ਜ਼ਿਆਦਾ ਖਾਣਾ ਖਾਣ ਲੱਗ ਜਾਂਦੇ ਆ ਕਿਉਂਕਿ ਭੁੱਖ ਵੀ ਜ਼ਿਆਦਾ ਲੱਗੂਗੀ ਤੇ ਖਾਣਗੇ ਵੀ ਰੱਜ ਕੇ। ਪਰ ਉਹਨੂੰ ਪਚਾਉਣਾ ਅੱਜ ਕੱਲ੍ਹ ਹਰ ਇੱਕ ਦੇ ਮਤਲਬ ਕਹਿ ਲਓ ਵੱਸ 'ਚ ਨਹੀਂ, ਕਿਉਂਕਿ ਹਰ ਇੱਕ ਦਾ ਕੰਮ, ਜ਼ਿਆਦਾਤਰ ਲੋਕਾਂ ਦਾ ਬੈਠਣ ਦਾ ਕੰਮ ਜ਼ਿਆਦਾ, ਦਫ਼ਤਰੀ ਕੰਮ ਜ਼ਿਆਦਾ ਹੋ ਗਿਆ। ਉਸ ਕਰਕੇ ਫਿਰ ਜਿਹੜਾ ਸਾਨੂੰ ਉਹ ਖਾਧਾ ਖਾਣਾ, ਚਾਹੇ ਅਸੀਂ ਘਰ ਦਾ ਵੀ ਖਰਾ ਖਾ ਲੈਂਦੇ ਹਾਂ, ਤੇ ਉਹ ਜ਼ਿਆਦਾ ਖਾਧਾ ਰੱਜ ਕੇ ਫਿਰ ਉਹ ਸਾਨੂੰ ਖਰਾਬ ਕਰਦਾ। ਉਹ ਖਰਾਬ ਕਰਦਾ, ਕਿਤੇ ਨਾ ਕਿਤੇ ਪੇਟ 'ਚ ਗਰਮੀ ਕਰਦਾ ਜਾ ਕੇ। ਗਰਮੀ ਦੇ ਨਾਲ ਸਾਡੇ ਜਿਹੜੇ ਫੂਡ ਪਾਈਪ ਦੇ ਵਿੱਚ ਅਲਸਰ ਹੋ ਜਾਂਦੇ ਆ, ਕਈਆਂ ਦੇ ਮੂੰਹ ਦੇ ਵਿੱਚ ਛਾਲੇ ਵੀ ਹੁੰਦੇ ਆ ਜਾਂ ਮੂੰਹ 'ਚੋਂ ਬਲੱਡ ਆਉਣ ਲੱਗ ਜਾਂਦਾ, ਜਾਂ ਗੈਸ ਤੇਜ਼ਾਬ ਜਿਹੜਾ ਬਹੁਤ ਜ਼ਿਆਦਾ ਉੱਠਦਾ, ਲੈਟਰਨ ਨਹੀਂ ਉਹਨਾਂ ਨੂੰ ਸਵੇਰੇ ਆਉਂਦੀ, ਪੇਟ ਬਹੁਤ ਬਹੁਤ ਆਕੜਿਆ ਭਰਿਆ ਭਰਿਆ ਰਹਿੰਦਾ ਉਹਨਾਂ ਦਾ, ਜਾਂ ਗਲੇ ਦੇ ਵਿੱਚ ਖੱਟਾ ਪਾਣੀ ਆਈ ਜਾਂਦਾ। ਇਹ ਜਿਹੜੇ ਕਾਰਨ ਬਹੁਤ ਉੱਠਦੇ ਆ। ਜਾਂ ਕਈਆਂ ਨੂੰ ਸੰਗਰਹਿਣੀ ਵਰਗਾ ਰੋਗ ਹੋ ਜਾਂਦਾ, ਜਿਹਨੂੰ ਆਈ ਬੀ ਐਸ ਵਗੈਰਾ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਉਹਨਾਂ ਨੂੰ। ਅੱਗੇ ਜਾ ਕੇ ਵਾਰ-ਵਾਰ ਜਿਹੜਾ ਖਾਣੇ ਤੋਂ ਬਾਅਦ ਲੈਟਰਿਨ ਵਾਰ-ਵਾਰ ਜਾਈ ਜਾਂਦੇ ਨੇ, ਜਦੋਂ ਵੀ ਖਾਧਾ ਉਦੋਂ ਲੈਟਰਿਨ, ਜਦੋਂ ਵੀ ਖਾਧਾ ਉਦੋਂ ਲੈਟਰਿਨ। ਇੱਦਾਂ ਦੀਆਂ ਸਮੱਸਿਆਵਾਂ ਦਾ ਜਿਹੜਾ ਇਸ ਮੌਸਮ 'ਚ ਸਾਹਮਣਾ ਕਰਨਾ ਪੈ ਜਾਂਦਾ। ਦੇਖੋ, ਜਿਹੜਾ ਅੰਦਰ ਆ ਸਾਡਾ, ਉਹ ਬਹੁਤ ਇੱਕ ਨਾਜ਼ੁਕ ਚੀਜ਼ ਆ, ਹਨਾ। ਜਿਹੜਾ ਸਾਡੇ ਅੰਦਰ ਦੇਖੋ ਕਿੰਨਾ ਨਾ ਮਾਸ, ਆਪਾਂ ਪੰਜਾਬੀ ਭਾਸ਼ਾ 'ਚ ਕਹੀਏ, ਬਹੁਤ ਨਾਜ਼ੁਕ ਹੈ।
ਜਦੋਂ ਅੰਦਰ ਤੁਹਾਡੇ ਗਰਮੀ ਵੱਧਦੀ ਹੈ, ਤੇਜ਼ਾਬ ਵੱਧਦਾ ਹੈ। ਤੇਜ਼ਾਬ ਕੀ ਹੈ? ਤੁਸੀਂ ਇਹ ਕਹ ਲਓ ਵੀ ਲੋਹੇ ਨੂੰ ਵੀ ਖਾਰਨ ਲਾ ਦਿੰਦਾ ਤੇਜ਼ਾਬ, ਇਹੀ ਜਿਹੀ ਮਾੜੀ ਚੀਜ਼ ਆ।
ਅੱਛਾ।
ਤੇਜ਼ਾਬ ਜਦੋਂ ਇੰਨਾ ਕੁ ਜ਼ਿਆਦਾ ਵੱਧ ਜਾਂਦਾ, ਉਹਨੇ ਤੁਹਾਡੀ ਆਂਤ ਦੇ ਵਿੱਚ ਦੇਖੋ ਇਹ ਅਲਸਰ ਕਹਿ ਲਓ ਇੱਕ ਤਰ੍ਹਾਂ ਦੇ ਗੁਬਾਰੇ ਟਾਈਪ ਬਣ ਕੇ ਫਿਰ ਫੁੱਟਣ ਲੱਗ ਜਾਂਦੇ ਨੇ, ਫੁੱਲਣ, ਜਿਵੇਂ ਮੂੰਹ ਦੇ ਵਿੱਚ ਛਾਲੇ ਬਣ ਜਾਂਦੇ ਨੇ, ਸੇਮ ਇਹ ਬਣ ਕੇ ਫੁੱਟਣ ਲੱਗ ਜਾਂਦੇ ਨੇ।
ਹੂੰ, ਜੀ ਜੀ ਜੀ। ਅੱਛਾ।
ਅਲਸਰ ਕੋਲਾਈਟਸ ਕਹਿ ਦਿੰਦੇ ਆ ਜੀ ਇਹਨੂੰ। ਫਿਰ ਬੰਦੇ ਨੂੰ ਆਈ ਬੀ ਐਸ ਹੋ ਜਾਂਦੀ ਹੈ, ਸੰਗ੍ਰਹਿਣੀ ਹੋ ਜਾਂਦੀ ਹੈ, ਲੈਟਰਿਨ ਰਾਹੀਂ ਖੂਨ ਆਉਣ ਲੱਗ ਜਾਂਦਾ ਜਾਂ ਮੂੰਹ ਰਾਹੀਂ ਬਲੱਡ ਆਉਣ ਲੱਗ ਜਾਂਦਾ, ਲੈਟਰਿਨ ਬਹੁਤ ਜਲਣ ਹੋ ਕੇ ਆਉਂਦੀ ਹੈ, ਪੇਟ 'ਚ ਤੇਜ਼ਾਬ, ਗੈਸ ਜਾਂ ਬਹੁਤ ਜ਼ਿਆਦਾ ਅੱਗ ਮੱਚਦੀ ਹੈ। ਜਿਨ੍ਹਾਂ ਦੇ ਪੇਟ ਦੇ ਵਿੱਚ ਅੱਗ ਮੱਚਣ ਦੇ ਕਰਕੇ ਬੰਦੇ ਦਾ ਜਿਹੜਾ ਦਿਮਾਗ ਹੈ ਜਾਂ ਪੈਰ ਵੀ ਬਹੁਤ ਗਰਮ ਰਹਿਣ ਲੱਗ ਜਾਂਦੇ ਨੇ, ਇੰਨੀ ਕੁ ਜਿਹੜੀ ਭਿਆਨਕ ਸਮੱਸਿਆ ਉਹਨਾਂ ਨੂੰ ਫਿਰ ਸ਼ੁਰੂ ਹੋ ਜਾਂਦੀ ਹੈ ਜੀ। ਆਂਤ ਹੈ ਜੀ, ਇਹ ਬੜੀ ਆਂਤ, ਛੋਟੀ ਆਂਤ ਹੈ ਜਿਹੜੀ ਇਨਸਾਨ ਦੀ, ਜਿਹਦਾ ਦੇਖੋ ਪੂਰਾ ਖਾਣਾ ਜਿਹਦੇ ਵਿੱਚ ਘੁੰਮ ਕੇ ਕਿੰਨੀ ਕੁ ਦੂਰ ਤੱਕ ਜਾਂਦਾ ਹੈ ਨਾ, ਕਿੰਨਾ ਹੌਲੀ ਹੌਲੀ ਕਰਕੇ ਪਚਣਾ ਹੈ ਉਹਨੇ, ਫਿਰ ਜੂਸ ਕੱਢਣਾ ਹੈ, ਸਾਡੇ ਲੀਵਰ ਨੇ ਰਸ ਬਣਾ ਕੇ ਅੱਗੇ ਸਾਡੇ ਜਿਹੜਾ ਬਾਡੀ ਨੂੰ ਅਲੱਗ-ਅਲੱਗ ਜਿਹੜੀਆਂ ਧਾਤੂਆਂ ਦੇ ਵਿੱਚ ਸਪਲਾਈ ਕਰਨਾ ਹੈ। ਸਾਡਾ ਇਹ ਮਤਲਬ ਆਂਤਾਂ ਦਾ ਕੰਮ ਹੈ ਜਿਹੜਾ ਉਹ ਖਾਣੇ ਨੂੰ ਪਨਾਹ ਦੇਣਾ, ਖਾਣੇ ਨੂੰ ਸਾਂਭ ਕੇ ਰੱਖਣਾ, ਉਹਨੂੰ ਡਾਈਜੈਸਟ ਕਰਨਾ।
ਹੂੰ ਹੂੰ
ਪਰ ਜਦੋਂ ਉਹੀ ਖਰਾਬ ਹੋ ਗਿਆ, ਉਹਦੇ 'ਚ ਅਲਸਰੇਸ਼ਨ ਹੋ ਗਈ, ਤਾਂ ਸਾਡੇ ਸਰੀਰ ਦੇ ਵਿੱਚ ਜਿਹੜੇ ਭਿਆਨਕ ਰੋਗ ਕੈਂਸਰ ਵਰਗੇ ਜਿਹੜੇ ਉਹ ਪੈਦਾ ਹੋਣੇ ਸ਼ੁਰੂ ਹੋ ਜਾਂਦੇ।
ਹੂੰ
ਸਭ ਤੋਂ ਵੱਧ ਦੇਖੋ ਜੀ ਇਹ ਬਣਦੇ ਨੇ ਤੇਜ਼ਾਬ ਪੈਦਾ ਹੋਣ ਨਾਲ। ਜਿੰਨਾ ਤੁਹਾਡੇ ਅੰਦਰ ਤੇਜ਼ਾਬ ਪੈਦਾ ਹੋਊਗਾ, ਉਹਦੇ ਨਾਲ ਜਿਹੜੇ ਤੁਹਾਡੇ ਅਲਸਰ ਬਣਨੇ ਅੰਦਰ। ਤੇਜ਼ਾਬ ਪੈਦਾ ਕਿਉਂ ਹੁੰਦਾ? ਤੁਸੀਂ ਜ਼ਿਆਦਾ ਚੀਨੀ ਖਾਓਗੇ, ਤੁਸੀਂ ਜ਼ਿਆਦਾ ਮੈਦਾ ਖਾਓਗੇ, ਤੁਸੀਂ ਜ਼ਿਆਦਾ ਤੇਜ਼ ਮਿਰਚ ਖਾਓਗੇ, ਤੁਸੀਂ ਜ਼ਿਆਦਾ ਮਸਾਲੇਦਾਰ ਚੀਜ਼ਾਂ ਖਾਓਗੇ ਜਾਂ ਰਾਤ ਨੂੰ ਰੱਜ ਕੇ ਖਾਣਾ ਖਾਓਗੇ, ਉਹਨਾਂ ਚੀਜ਼ਾਂ ਨਾਲ ਜਿਹੜਾ ਇਹ ਸਮੱਸਿਆ ਪੈਦਾ ਹੁੰਦੀ। ਰਾਤ ਨੂੰ ਜਿਹੜਾ ਖਾਣਾ, ਅਸਲ ਦੇ ਵਿੱਚ ਰਾਤ ਨੂੰ ਅਸੀਂ ਸੌਣਾ ਹੁੰਦਾ, ਰੈਸਟ ਕਰਨੀ ਹੁੰਦੀ ਹੈ। ਉਹ ਜਦੋਂ ਆਪਾਂ ਖਾਣਾ ਰੱਜ ਕੇ ਖਾਂਦੇ ਹਾਂ, ਉਹ ਪਚਦਾ ਨਹੀਂ ਹੈਗਾ, ਪਚਦਾ ਨਹੀਂ ਖਾਣਾ ਫਿਰ ਅੰਦਰ ਜਿਹੜਾ ਡਾਈਜੈਸ਼ਨ ਖਰਾਬ ਕਰਦਾ ਹੈ, ਗਰਮੀ ਵੱਧਦੀ ਹੈ, ਉਸ ਕਰਕੇ ਸਮੱਸਿਆ ਆਉਂਦੀ ਹੈ।
ਹੂੰ
ਇਸ ਕਰਕੇ ਰਾਤ ਦਾ ਖਾਣਾ ਜਿਹੜਾ ਲਗਭਗ ਤੁਸੀਂ ਕਹਿ ਲਓ ਵੀ ਛੇ ਕੁ ਵਜੇ ਤੱਕ ਖਾ ਲਵੇ, ਉਹ ਤੋਂ ਬਾਅਦ ਬੰਦਾ ਅੱਧਾ ਪੌਣਾ ਘੰਟਾ ਜਿਹੜੀ ਹਲਕੀ ਕਸਰਤ ਜਾਂ ਸੈਰ ਕਹਿ ਲਓ ਜਾਂ ਸਾਈਕਲ ਚਲਾਵੇ, ਤਾਂ ਉਹ ਇੱਕ ਤਰ੍ਹਾਂ ਦਾ ਹਜਮ ਕਰਕੇ ਉਹਨੂੰ ਸੌਂਵੇ ਤਾਂ ਜ਼ਿਆਦਾ ਵਧੀਆ ਸਰੀਰ, ਮਨੁੱਖ ਦਾ ਸਰੀਰ ਆ ਜਿਹੜਾ ਉਹ ਤੰਦਰੁਸਤ ਰਹਿੰਦਾ। ਦੇਖੋ ਬਾਡੀ ਕਹਿੰਦੀ ਹੈ ਜੀ, ਸਭ ਤੋਂ ਪਹਿਲਾਂ ਤਾਂ ਬਾਡੀ ਹੀਟ ਮੰਨਣ, ਗਰਮੀ ਮੰਨਣ ਲੱਗ ਜਾਂਦੀ ਹੈ, ਤੁਹਾਡਾ ਭੁੱਖ ਲੱਗਣੀ ਜਿਹੜੀ ਬਿਲਕੁਲ ਮਰ ਜਾਣੀ ਹੈ। ਉਹ ਤੋਂ ਬਾਅਦ ਤੁਹਾਡੇ ਖੱਟੇ ਡਕਾਰ ਆਉਣ ਲੱਗ ਜਾਣਗੇ, ਤੁਹਾਡਾ ਸਰੀਰ ਆ ਜਿਹੜਾ ਬੇਚੈਨ ਰਹਿਣ ਲੱਗ ਜਾਊਗਾ, ਤੁਹਾਨੂੰ ਜਾਂ ਤਾਂ ਕਬਜ਼ ਬਹੁਤ ਰਹਿਣ ਲੱਗ ਜੂਗੀ ਜਾਂ ਤੁਹਾਨੂੰ ਜਿਹੜੀਆਂ ਲੈਟਰੀਨ ਆ ਉਹ ਬਾਰ-ਬਾਰ ਜ਼ਿਆਦਾ ਲੱਗਣ ਲੱਗ ਜਾਣਗੀਆਂ। ਇਹ ਜਿਹੜੇ ਸੰਕੇਤ ਸਾਡੀ ਬਾਡੀ ਨੂੰ ਸੰਕੇਤ ਜਿਹੜੇ ਮਿਲਣੇ ਸ਼ੁਰੂ ਹੋ ਜਾਂਦੇ।
ਓਕੇ।
ਜਿਹੜਾ ਸਾਡਾ ਲੀਵਰ ਆ ਨਾ, ਲੀਵਰ ਐਦਾਂ ਦਾ ਪਰਮਾਤਮਾ ਨੇ ਅੰਗ ਬਣਾਇਆ, ਜੇ ਉਹ ਤੁਸੀਂ ਕਹਿ ਲਓ ਵੀ ਅੱਸੀ ਪਰਸੈਂਟ ਡੈਮੇਜ ਵੀ ਹੋ ਜਾਵੇ ਤਾਂ ਵੀ ਆਪਣੇ ਆਪ ਨੂੰ ਨਵਾਂ ਬਣਾ ਲੈਂਦਾ, ਨਵਾਂ ਪੈਦਾ ਕਰ ਲੈਂਦਾ।
ਹਾਂਜੀ।
ਇਹ ਐਦਾਂ ਦਾ ਮਤਲਬ ਸਰੀਰ ਦਾ ਜਿਹੜਾ ਅੰਗ ਹੈ, ਉਹਨੇ ਤੁਹਾਡੀ ਰਿਕਵਰੀ ਉਹ ਅੰਦਰ ਇੰਨੀ ਜ਼ਿਆਦਾ ਵਧੀਆ ਢੰਗ ਨਾਲ ਕਰ ਦੇਣੀ ਹੈ। ਬਾਕੀ ਤੁਹਾਡੇ ਫੂਡ ਤੇ ਤੁਹਾਡੀ ਖੁਰਾਕ ਤੇ ਡਿਪੈਂਡ ਕਰਦਾ ਵੀ ਤੁਸੀਂ ਕਿੰਨਾ ਕੁ ਵਧੀਆ ਢੰਗ ਨਾਲ ਉਹਨੂੰ ਫੋਲੋ ਕਰਦੇ ਹੋ, ਔਰ ਉਹ ਤੁਹਾਨੂੰ ਰੋਗ ਤੋਂ ਜਿਹੜਾ ਨਿਜਾਤ ਮਿਲ ਜਾਂਦੀ ਹੈ। ਦੁਪਹਿਰ ਦਾ ਜਿਹੜਾ ਟਾਈਮ ਹੁੰਦਾ ਉਹ ਪਿੱਤ ਦਾ ਟਾਈਮ ਹੁੰਦਾ। ਉਸ ਟਾਈਮ ਬੰਦੇ ਦੇ ਅੰਦਰ ਪਿੱਤ ਜ਼ਿਆਦਾ ਵਧੀ ਹੁੰਦੀ ਹੈ। ਸਵੇਰੇ ਵਾਤ, ਦੁਪਹਿਰੇ ਪਿੱਤ, ਸ਼ਾਮ ਨੂੰ ਕਫ।
ਦੁਪਹਿਰੇ ਮਸਾਲੇਦਾਰ ਤੁਸੀਂ ਖਾਣਾ ਖਾਓਗੇ, ਉਸ ਟਾਈਮ ਜਿਹੜਾ ਪਿੱਤ ਦਾ ਟਾਈਮ ਹੈ, ਮਸਾਲੇਦਾਰ ਵੀ ਜਿਹੜਾ ਪਿੱਤਵਰਧਕ ਚੀਜ਼ਾਂ ਨੇ ਉਹ ਪਿੱਤ ਨੂੰ ਵਧਾਉਂਦੀਆਂ ਨੇ, ਮਤਲਬ ਗਰਮੀ ਨੂੰ ਵਧਾਉਂਦੀਆਂ ਨੇ। ਤਾਂ ਦੋ ਚੀਜ਼ਾਂ ਤੁਹਾਡੀਆਂ ਜਦੋਂ ਇਕੱਠੀਆਂ ਹੋ ਗਈਆਂ ਤਾਂ ਤੁਹਾਡੀ ਇੱਕ ਬਾਡੀ ਜਿਹੜਾ ਪੇਟ ਤੁਹਾਡਾ ਉਬਾਲਾ ਮਾਰੂਗਾ, ਉਹਦੇ ਨਾਲ ਗਰਮੀ ਵੱਧ ਕੇ ਇੱਦਾਂ ਦੀਆਂ ਜਿਹੜੀਆਂ ਸਮੱਸਿਆਵਾਂ ਹੋਰ ਜ਼ਿਆਦਾ ਪੈਦਾ ਹੁੰਦੀਆਂ ਨੇ। ਵਾਰ-ਵਾਰ ਆਉਂਦੀ ਹੈ ਜਾਂ ਸਵੇਰੇ ਉੱਠ ਕੇ ਕੈਪਸੂਲ ਖਾਈ ਜਾਂਦੇ ਨੇ ਬਹੁਤ, ਜਿਨ੍ਹਾਂ ਦੇ ਤੇਜ਼ਾਬ ਬਹੁਤ ਬਣਦਾ, ਭੁੱਖ ਨਹੀਂ ਲੱਗਦੀ ਹੈਗੀ, ਜਿਨ੍ਹਾਂ ਦਾ ਪੇਟ ਬਹੁਤ ਖਰਾਬ ਰਹਿੰਦਾ, ਹਾਜ਼ਮਾ ਬਿਲਕੁਲ ਖਰਾਬ ਹੀ ਰਹਿੰਦਾ, ਜਿਨ੍ਹਾਂ ਦਾ ਕਹਿੰਦੇ ਆ ਵੀ ਇੱਥੇ ਹੀ ਭਰਿਆ ਪਿਆ ਰਹਿੰਦਾ ਸਰੀਰ ਨੂੰ ਖਾਧਾ ਕੁਛ ਨਹੀਂ ਲੱਗਦਾ, ਸਾਰਾ ਦਿਨ ਪੇਟ ਕਰਕੇ ਜਿਹੜਾ ਬੰਦਾ ਬੇਚੈਨ ਰਹਿੰਦਾ, ਉਹਨਾਂ ਵਾਸਤੇ ਦੱਸਣ ਲੱਗੇ।
ਹਾਂਜੀ ਹਾਂ।
ਜਿਹੜੇ ਬੰਦੇ ਨੂੰ ਖੁਰਾਕ ਹੀ ਨਹੀਂ ਅੰਦਰ ਖੜੂਗੀ, ਉਹਦਾ ਵਜ਼ਨ ਇੱਕ ਨਾਰਮਲ ਗੱਲ ਹੈ ਵੀ ਵਜ਼ਨ ਉਹਦਾ ਘਟੂਗਾ ਹੀ ਘਟੂਗਾ।
ਜੀ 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 ਜੀ।
ਉਹਦੇ ਵਾਸਤੇ ਤੁਸੀਂ ਕੀ ਲੈਣਾ, ਖਾਲੀ ਪੇਟ ਰੋਜ਼ ਧੌਲਾ ਜੀਰਾ ਲੈਣਾ। ਇੱਕ ਤਾਂ ਆਮ ਜੀਰਾ ਹੁੰਦਾ ਹੈ, ਤੁਹਾਡੇ ਘਰਾਂ 'ਚ ਦਾਲਾਂ ਸਬਜ਼ੀਆਂ 'ਚ ਬਣਦਾ, ਇਹਨੂੰ ਧੌਲਾ ਜੀਰਾ ਕਹਿੰਦੇ ਆ।
ਹੂੰ ਹੂੰ।
ਇਹਦੀ ਬਣਾਵਟ ਵੀ ਦੇਖਣ 'ਚ ਵੀ ਥੋੜ੍ਹਾ ਜਿਹਾ ਹੋਰ ਢੰਗ ਦਾ ਹੋਊਗਾ, ਪਤਲਾ ਪਤਲਾ ਛਿਲਕਾ ਹੋਊਗਾ, ਜਿਵੇਂ ਤੁਸੀਂ ਇਸਬਗੋਲ ਲੈਂਦੇ ਆ ਉਵੇਂ ਦਾ ਇਹਦਾ ਛਿਲਕਾ ਹੁੰਦਾ।
ਧੌਲਾ ਜ਼ੀਰਾ। ਹਾਂਜੀ ਹਾਂ।
ਧੌਲਾ ਜੀਰਾ ਰਗੜ ਕੇ ਤੁਸੀਂ ਅੱਧਾ ਚਮਚ ਖਾਲੀ ਪੇਟ ਦਾ ਲੈਣਾ ਸ਼ੁਰੂ ਕਰ ਦੇਣਾ।
ਠੀਕ ਹੈ।
ਬਾਕੀ ਜਿਹੜਾ ਅਸਲੀ ਸਭ ਤੋਂ ਸਪੈਸ਼ਲ ਚੀਜ਼ ਹੈ, ਉਹ ਤੁਹਾਡੇ ਪੁਰਾਣੇ ਬਜ਼ੁਰਗਾਂ ਨੂੰ ਸਾਰਿਆਂ ਨੂੰ ਪਤਾ ਵੀ ਇੱਕ ਪੰਸਾਰੀ ਤੋਂ ਨਾ ਸੁਹਾਗੇ ਨਾਂ ਦੀ ਚੀਜ਼ ਮਿਲ ਜਾਂਦੀ ਹੈ। ਦੇਖਣ ਨੂੰ ਇਹ ਤੁਹਾਨੂੰ ਮਿਸ਼ਰੀ ਲੱਗੂਗੀ ਜਾਂ ਫਟਕੜੀ ਲੱਗੂਗੀ ਦੇਖਣ ਨੂੰ, ਪਰ ਉਹ ਨਹੀਂ, ਇਹ ਹੈਗਾ ਸੁਹਾਗਾ।
ਫਟਕੜੀ ਲੱਗੀ ਸੀ ਮੈਨੂੰ ਤਾਂ। ਹਾਂਜੀ।
ਸੁਹਾਗਾ ਤੁਸੀਂ ਲੈਣਾ ਹੈ ਪੰਸਾਰੀ ਦੀ ਦੁਕਾਨ ਤੋਂ, ਆਪਣੇ ਰੋਟੀਆਂ ਵਾਲੇ ਤਵੇ ਦੇ ਉੱਤੇ ਇਹਦੀ ਖਿੱਲ ਬਣਾ ਦੇਣੀ ਹੈ। ਇਹਨੂੰ ਰੱਖੋਗੇ ਤੁਸੀਂ ਤਾਂ ਇਹ ਜਿਵੇਂ ਤੁਹਾਡੇ ਪੌਪਕਾਰਨ ਬਣਦੇ ਨੇ, ਖਿੱਲਾਂ ਬਣਦੀਆਂ ਨੇ, ਉਵੇਂ ਇਹ ਫੁੱਲ ਜਾਂਦਾ। ਉਹ ਤੋਂ ਬਾਅਦ ਇਹਨੂੰ ਰਗੜ ਕੇ ਰੱਖ ਲਓ, ਰਗੜ ਕੇ ਰੱਖੋ ਇਹਨੂੰ, ਇੱਕ ਚੁਟਕੀ ਭਰ ਕੇ ਇਹਦੇ ਪਾਊਡਰ ਨੂੰ ਸਵੇਰੇ ਖਾਣੇ ਤੋਂ ਪਹਿਲਾਂ ਲੈ ਲਓ, ਇੱਕ ਚੁਟਕੀ ਸ਼ਾਮ ਨੂੰ ਖਾਣੇ ਤੋਂ ਪਹਿਲਾਂ। ਤੁਹਾਡਾ ਜਿਹੜਾ ਪੇਟ ਦੇ ਵਿੱਚ ਅਲਸਰ ਬਣੇ ਹੋਏ ਨੇ, ਤੁਹਾਡੇ ਜ਼ਖਮ ਨੇ, ਤੁਹਾਨੂੰ ਬਾਰ-ਬਾਰ ਲੈਟਰਿਨ ਜਾਣਾ ਪੈਂਦਾ ਹੈ, ਤੁਹਾਡਾ ਲੀਵਰ ਫੈਟੀ ਹੈ, ਤੁਹਾਡੇ ਗੈਸ ਤੇਜ਼ਾਬ ਬਣਦਾ, ਲਗਭਗ ਹਫ਼ਤੇ ਤੋਂ ਦਸ ਦਿਨ ਦੇ ਵਿੱਚ ਤੁਹਾਨੂੰ ਬਹੁਤ ਜਿਹੜੀ ਰਾਹਤ ਮਿਲਣੀ ਸ਼ੁਰੂ ਹੋ ਜਾਊਗੀ।
ਹੂੰ
ਸੁਹਾਗਾ ਦੇਖੋ ਜੀ ਤੁਹਾਡੇ ਜਿਹੜਾ ਹੈਗਾ ਤਿੰਨੇ ਦੋਸ਼ਾਂ ਨੂੰ ਇੱਕ ਤਰ੍ਹਾਂ ਦਾ ਕਹਿ ਸਕਦੇ ਹੋ ਵੀ ਸਮ ਅਵਸਥਾ 'ਚ ਲੈ ਕੇ ਆਉਂਦਾ ਹੈ। ਫਿਰ ਤੁਸੀਂ ਇਹਨੂੰ ਲਗਭਗ ਤੁਸੀਂ ਕਹਿ ਲਓ ਵੀ ਅੰਮ੍ਰਿਤ ਦੀ ਤਰ੍ਹਾਂ ਹਰ ਜਗ੍ਹਾ ਵਰਤ ਸਕਦੇ ਹੋ ਜੀ।
ਹੂੰ।
ਚੰਗੀ ਤਰ੍ਹਾਂ ਜਿਹੜਾ ਉਹਨਾਂ ਦਾ ਡਾਇਗਨੋਜ਼ ਕਰਕੇ, ਉਹਨਾਂ ਦੀ ਬਿਮਾਰੀ ਨੂੰ ਚੰਗੀ ਤਰ੍ਹਾਂ ਪੜ੍ਹ ਕੇ ਉਹ ਸਾਨੂੰ ਆ ਕੇ ਮਿਲ ਸਕਦੇ ਆ। ਉਸ ਦੇ ਹਿਸਾਬ ਨਾਲ ਥੋੜ੍ਹੀ ਜਿਹੀ ਜਿਹੜੀ ਦਵਾਈ ਵੀ ਉਹਨਾਂ ਨੂੰ ਲੰਬਾ ਟਾਈਮ ਖਾਣਾ ਪੈ ਸਕਦੀ ਹੈ ਤੇ ਹੱਲ ਜਿਹੜਾ ਉਹਨਾਂ ਦਾ ਜ਼ਰੂਰ ਹੋ ਜਾਂਦਾ।